ਸਤਿ ਸ਼੍ਰੀ ਅਕਾਲ ਜੀ, ਮੈਂ ਪਵਿੱਤਰ ਸਿੰਘ, ਪਿੰਡ ਝੰਡੇ ਮਾਜਰਾ, ਜ਼ਿਲ੍ਹਾ ਮੋਹਾਲੀ। ਮੈਂ ਆਪਣੇ ਫਾਦਰ ਸਾਹਿਬ ਤੇ ਚਾਚਾ ਜੀ ਨਾਲ ਪਿਛਲੇ 15 ਸਾਲ ਤੋਂ ਖੇਤੀਬਾੜੀ ਕਰਦਾ ਆ ਰਿਹਾ ਹਾਂ। ਖੇਤੀਬਾੜੀ ਪਹਿਲਾਂ ਬੜੀ ਮੁਸ਼ਕਲ ਹੁੰਦੀ ਸੀ, ਕਿਉਂਕਿ ਲਾਈਟ ਦੀ ਬੜੀ ਦਿੱਕਤ ਆਉਂਦੀ ਸੀ। ਜਦੋਂ ਕਿ ਪੰਜਾਬ ਸਰਕਾਰ ਆਈ ਹੈ, ਆਪਣੀ ਲਾਈਟ ਦੀ ਪ੍ਰੋਬਲਮ ਨੂੰ ਦੂਰ ਕੀਤਾ ਹੈ। 24 ਘੰਟੇ ਦੇ ਕੇ ਸਾਨੂੰ ਇੱਕ ਕਿਸਾਨਾਂ ਨੂੰ ਵੱਡੀ ਰਾਹਤ ਦਿੱਤੀ ਹੈ। ਹੁਣ ਫਸਲ ਵੀ ਵਧੀਆ ਚੰਗੀ ਹੁੰਦੀ ਹੈ ਤੇ ਸਾਨੂੰ ਖੁਸ਼ੀ ਇਹ ਹੈ ਕਿ ਸਾਨੂੰ ਮੋਟਰ 'ਤੇ ਬਾਰ-ਬਾਰ ਆਉਣ ਦੀ ਜ਼ਰੂਰਤ ਨਹੀਂ ਪੈਂਦੀ ਹੈ। ਕਈ ਵਾਰ ਰਾਤ ਨੂੰ ਸਾਨੂੰ ਉੱਠ ਉੱਠ ਕੇ ਆਉਣਾ ਪੈਂਦਾ ਹੈ ਕਿ ਲਾਈਟ ਆ ਜਾਵੇ। ਤੁਹਾਨੂੰ ਦਿੱਕਤ ਬੜੀ ਹੁੰਦੀ ਸੀ ਕਿ ਲਾਈਟ ਚਲੇ ਗਈ, ਆ ਗਈ। ਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਕਿਸਾਨਾਂ ਨੂੰ 24 ਘੰਟੇ ਬਿਜਲੀ ਦੇ ਕੇ ਇੱਕ ਵਧੀਆ ਰਾਹਤ ਦਿੱਤੀ ਹੈ।